ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਅਸ਼ਟ ਸਿਧੀ ਸਭ ਬੁੱਧੀ, ਗੁਰਮੁਖ ਭਵਜਲ ਤਰੀਐ ਸੱਚ ਸੁਧੀ। ਗੁਰਮੁਖ ਸਰ ਅਪਸਰ ਬਿਦ ਜਾਣੈ, ਗੁਰਮੁਖ ਪਰਵਿਰਤ ਨਰਵਿਰਤ ਪਛਾਣੈ। ਗੁਰਮੁਖ ਤਾਰੇ ਪਾਰ ਉਤਾਰੇ, ਨਾਨਕ ਗੁਰਮੁਖ ਸ਼ਬਦ ਨਿਸਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਰਹਿਮਤ ਦੇ ਨਾਲ ਗੁਰਬਾਣੀ ਵਿਚਾਰ ਮਾਧਿਅਮ WhatsApp group ਦੇ ਰਾਹੀਂ ਅੰਮ੍ਰਿਤਮਈ ਪਾਵਨ ਬਾਣੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ sidh gost ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਬਖਸ਼ਿਸ਼ਾਂ ਦੇ ਨਾਲ ਆਪ ਜੀ ਦੇ ਨਾਲ ਸਾਂਝ ਰੂਪ ਦੇ ਵਿੱਚ ਪਿਛਲੇ ਦਿਨਾਂ ਤੋਂ ਪਾਈ ਜਾ ਰਹੀ ਹੈ, ਜਿਸ ਦੇ ਵਿੱਚ 30 ਨੰਬਰ ਪੌੜੀਆਂ ਹੁਣ ਤੱਕ ਆਪਾਂ ਵਿਚਾਰ ਲਈਆਂ ਨੇ ਤੇ 31 ਨੰਬਰ ਪੌੜੀ ਦਾ ਪਾਠ ਆਪ ਜੀ ਨੇ ਹੁਣੇ-ਹੁਣੇ ਸਰਵਣ ਕੀਤਾ ਹੈ। ਸਾਹਿਬ ਜੀ ਇਸ ਪਾਵਨ ਪੌੜੀ ਦੇ ਵਿੱਚ ਵੀ ਜੋਗੀਆਂ ਦੇ ਸਵਾਲਾਂ ਦੇ ਜਵਾਬ, ਸਿੱਧਾਂ ਦੇ ਸਵਾਲਾਂ ਦੇ ਜਵਾਬ ਦੇ ਰਹੇ ਨੇ। ਅੱਜ ਦੀ ਪਾਵਨ ਪੌੜੀ ਦੇ ਵਿੱਚ ਵੀ ਗੁਰਮੁਖ ਦੀ ਪਰਿਭਾਸ਼ਾ ਨੂੰ ਹੋਰ ਅੱਗੇ ਖੂਬਸੂਰਤੀ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਪੇਸ਼ ਕਰ ਰਹੇ ਨੇ। ਕਹਿੰਦੇ ਗੁਰਮੁਖ ਅਸ਼ਟ ਸਿੱਧੀ ਸਭ ਬੁੱਧੀ। ਗੁਰਮੁਖ ਦਾ ਭਾਵ ਹੈ ਜਿਹੜਾ ਮੁਖ ਗੁਰੂ ਵੱਲ ਆ, ਭਾਵ ਜਿਹਨੇ ਇਹ ਪ੍ਰਣ ਕਰ ਲਿਆ ਹੈ ਕਿ ਮੈਂ ਆਪਣੀ ਮੱਤ ਤਿਆਗ ਕੇ ਗੁਰੂ ਦੀ ਮੱਤ ਨੂੰ ਜੀਵਨ ਵਿੱਚ ਧਾਰਨ ਕਰਨਾ ਹੈ, ਗੁਰੂ ਦੇ ਉਪਦੇਸ਼ ਕਮਾਉਣੇ ਨੇ, ਗੁਰੂ ਦੇ ਬਚਨਾਂ ਦੇ ਮੁਤਾਬਕ ਆਪਣੇ ਜੀਵਨ ਨੂੰ ਤਿਆਰ ਕਰਨਾ ਹੈ। ਸਾਹਿਬ ਕਹਿੰਦੇ ਉਹਨਾਂ ਦਾ ਜੀਵਨ ਕਿੰਨਾ ਉੱਚਾ ਹੋ ਜਾਂਦਾ ਹੈ ਕਿ ਐ ਜੋਗੀਵਰ, ਜਿਸ ਤੂੰ ਸਿੱਧੀਆਂ ਦਾ ਮਾਣ ਕਰਦਾ ਪਿਆ ਨਾ, ਇਹ 8 ਸਿੱਧੀਆਂ ਉਹਨਾਂ ਦੀ ਬੁੱਧ ਦੇ ਵਿੱਚ ਪ੍ਰਕਾਸ਼ ਹੋ ਜਾਂਦੀਆਂ ਨੇ। ਕਿਹੜੀਆਂ-ਕਿਹੜੀਆਂ 8 ਸਿੱਧੀਆਂ ਮੰਨੀਆਂ ਨੇ ਜੋਗੀਆਂ ਨੇ? ਨੰਬਰ 1 ਤੇ ਆ ਅਣਿਮਾ, ਨੰਬਰ 2 ਤੇ ਮਹਿਮਾ, ਨੰਬਰ 3 ਤੇ ਲਗਮਾ, ਨੰਬਰ 4 ਤੇ ਗਰਮਾ, ਨੰਬਰ 5 ਪ੍ਰਾਪਤੀ, ਨੰਬਰ 6 ਪ੍ਰਾਕਰਮਿਆ, ਨੰਬਰ 7 ਇਸਤਾ ਤੇ ਨੰਬਰ 8 ਵਸਤਾ। ਇਹ 8 ਤਰੀਕੇ ਦੀਆਂ ਸਿੱਧੀਆਂ ਜੋਗੀਆਂ ਨੇ ਮੰਨੀਆਂ ਨੇ ਵੀ ਜਿਹੜੀਆਂ ਸਿੱਧ ਕਰਕੇ ਆਪਣੇ ਮਨ ਨੂੰ ਇਕਾਗਰ ਕਰਕੇ ਇਹ 8 ਤਰੀਕੇ ਦੀਆਂ ਸਿੱਧੀਆਂ ਪ੍ਰਾਪਤ ਕੀਤੀਆਂ ਜਾ ਸਕਦੀਆਂ ਨੇ। ਅਣਿਮਾ ਦਾ ਮਤਲਬ ਹੈ ਦੂਜੇ ਦਾ ਰੂਪ ਹੋ ਜਾਣਾ।
ਮਹਿਮਾ ਕਹਿੰਦੇ ਨੇ ਦੇਹ ਨੂੰ ਵੱਡਾ ਕਰ ਲੈਣਾ। ਲਗਮਾ ਦਾ ਮਤਲਬ ਹੈ ਸਰੀਰ ਨੂੰ ਛੋਟਾ ਕਰ ਲੈਣਾ। ਗਰਿਮਾ ਦਾ ਮਤਲਬ ਹੈ ਭਾਰੀ ਭਰਕਮ ਆਪਣਾ ਸਰੀਰ ਬਣਾ ਲੈਣਾ। ਪ੍ਰਾਪਤੀ ਮਨ ਇੱਛਤ ਭੋਗ ਹਾਸਲ ਕਰ ਲੈਣ ਦੀ ਸਮਰੱਥਿਆ ਰੱਖਣੀ। ਪਰਾਕਰਮਿਆ ਹੋਰਾਂ ਦੇ ਦਿਲਾਂ ਦੀ ਜਾਣਨ ਦੀ ਇੱਛਾ ਦੀ ਤਾਕਤ ਪ੍ਰਾਪਤ ਕਰ ਲੈਣੀ। ਇਸ਼ਟਾ ਆਪਣੀ ਇੱਛਾ ਅਨੁਸਾਰ ਸਭ ਨੂੰ ਪ੍ਰੇਰਣਾ। ਵਸਤਾ ਸਭ ਨੂੰ ਵਸ ਵਿੱਚ ਕਰ ਲੈਣਾ। ਇਹ 8 ਤਰੀਕੇ ਦੀਆਂ ਸਿੱਧੀਆਂ ਨੇ ਜਿਹੜੀਆਂ ਗੁਰਮੁਖ, ਜਿਹੜੇ ਜੋਗੀ ਲੋਕ ਸਮਝਦੇ ਨੇ ਕਿ ਤਪ ਕਰਕੇ, ਸਾਧਨਾ ਕਰਕੇ ਇਹ ਜੀਵਨ ਵਿੱਚ ਧਾਰਨ ਕੀਤੀਆਂ ਜਾ ਸਕਦੀਆਂ। ਨਾਨਕ ਜੀ ਇਹਨਾਂ ਦੇ ਹੀ ਸਵਾਲਾਂ ਦੇ ਜਵਾਬਾਂ ਨੂੰ ਅੱਗੇ ਤੋਰ ਰਹੇ ਨੇ। ਸਭ ਕਹਿੰਦੇ ਜਿਹੜਾ ਗੁਰੂ ਦੀ ਦੱਸੀ ਰਾਹ ਤੇ, ਗੁਰੂ ਦੀ ਦੱਸੀ ਮੱਤ ਤੇ, ਗੁਰੂ ਦੇ ਹੁਕਮ ਨੂੰ ਫੋਲੋ ਕਰਦਾ ਹੈ, ਉਹਦੀ ਬੁੱਧ ਦੇ ਵਿੱਚ ਇਹ ਚੀਜ਼ਾਂ ਦਾ ਆਪਣੇ ਆਪ ਪ੍ਰਕਾਸ਼ ਹੋ ਜਾਂਦਾ ਹੈ। ਗੁਰੂ ਦੇ ਦੱਸੇ ਰਾਹ ਤੇ ਤੁਰਨ ਵਾਲੇ ਮਨੁੱਖ ਦੇ ਅੰਦਰ ਸਾਰੀਆਂ ਕਰਾਮਾਤੀ ਤਾਕਤਾਂ ਉਹਦੇ ਅੰਦਰ ਪ੍ਰਾਪਤ ਹੋ ਜਾਂਦੀਆਂ ਨੇ, ਕਿਉਂਕਿ ਉਹ ਆਪਣੀ ਬੁੱਧ ਨੂੰ ਪਰਮਾਤਮਾ ਵਾਹਿਗੁਰੂ ਜੀ ਦੇ ਨਾਲ ਲੱਗੀ ਹੋਈ ਮੱਤ ਨਿਰਮਲ ਹੋ ਜਾਂਦੀ ਹੈ, ਉੱਚੀ ਹੋ ਜਾਂਦੀ ਹੈ, ਸੁੱਚੀ ਹੋ ਜਾਂਦੀ ਹੈ। ਗੁਰਮੁਖ ਭਵਜਲ ਤਰੀਐ ਸੱਚ ਸੁਧੀ। ਸਾਹਿਬ ਕਹਿੰਦੇ ਗੁਰੂ ਜੀ ਦੇ ਸਨਮੁਖ ਹੋਇਆਂ ਸੰਸਾਰ ਸਮੁੰਦਰ ਨੂੰ ਤਰ ਜਾਣ ਦੀ ਜਿਹੜੀ ਸ਼ਕਤੀ ਹੈ ਉਹ ਪ੍ਰਾਪਤ ਹੁੰਦੀ ਹੈ ਅਤੇ ਅਕਾਲ ਪੁਰਖ ਦੀ ਸੋਹਣੀ ਤੇ ਸੱਚੀ ਮੱਤ ਦਾ ਪ੍ਰਕਾਸ਼ ਹੁੰਦਾ ਹੈ। ਵਾਹਿਗੁਰੂ ਜੀ ਆਪਣੀ ਨਿਰਮਲ ਮੱਤ ਫਿਰ ਗੁਰੂ ਦੇ ਸਿੱਖ ਨੂੰ, ਗੁਰਮੁਖ ਨੂੰ ਬਖਸ਼ਦੇ ਆ। ਗੁਰਮੁਖ ਗੁਰੂ ਦੇ ਬਚਨਾਂ ਨੂੰ ਸਾਧ ਕੇ ਆਪਣੇ ਆਪ ਦੀ, ਆਪਣੀ ਆਤਮਾ ਦੇ ਲੈਵਲ ਨੂੰ ਉੱਚਾ ਲੈ ਜਾਂਦਾ ਹੈ ਤਾਂ ਕਿ ਉਹਦੀ ਸੋਚ ਨਿਰਮਲ ਹੋ ਜਾਂਦੀ ਹੈ। ਗੁਰਮੁਖ ਸਰ ਅਪਸਰ ਬਿਧ ਜਾਣੈ। ਅਪਸਰ ਦਾ ਮਤਲਬ ਹੈ ਮੰਦਾ ਸਮਾਂ ਤੇ ਸਰ ਦਾ ਮਤਲਬ ਹੈ ਚੰਗਾ ਸਮਾਂ। ਸਭ ਕਹਿੰਦੇ ਐ ਜੋਗੀ ਵਰ, ਤੂੰ ਕਹਿਣਾ ਵਾ ਨਾ ਕਿ ਸਾਡੇ ਕੋਲ ਇਹੋ ਜਿਹੀਆਂ ਸ਼ਕਤੀਆਂ ਆ ਜਾਂਦੀਆਂ ਕਿ ਅਸੀਂ ਆਉਣ ਵਾਲੇ ਭਵਿੱਖ ਨੂੰ ਪਹਿਲਾਂ ਨਾਪ ਲੈਂਦੇ ਹਾਂ ਕਿ ਕੀ ਚੰਗਾ ਵਾ, ਕੀ ਮਾੜਾ ਵਾ। ਚੰਗੇ ਵਾਸਤੇ ਅਸੀਂ, ਮਾੜੇ ਵਾਸਤੇ ਅਸੀਂ ਅਨੇਕਾਂ ਤਰ੍ਹਾਂ ਦੇ ਉਪਾਅ ਕਰਾਉਂਦੇ ਹਾਂ ਤਾਂ ਕਿ ਚੰਗਾ ਜੀਵਨ ਵਿੱਚ ਹੋਣ ਲੱਗ ਪਵੇ। ਨਾਨਕ ਜੀ ਬੜਾ ਪਿਆਰਾ ਜਵਾਬ ਦਿੰਦੇ, ਕਹਿੰਦੇ ਜੋ ਕੁਝ ਵਾਹਿਗੁਰੂ ਦਾ ਹੁਕਮ ਆ ਨਾ, ਕੀ ਚੰਗਾ ਹੈ ਕੀ ਮਾੜਾ ਹੈ, ਇਹ ਗੁਰੂ ਦੀ ਮੱਤ ਤੇ ਚੱਲਣ ਵਾਲੇ ਗੁਰੂ ਦੇ ਸਿੱਖ ਨੂੰ ਕੋਈ ਲੈਣਾ ਦੇਣਾ ਨਹੀਂ ਰਹਿੰਦਾ ਇਹਦੇ ਨਾਲ।
ਕਿਉਂਕਿ ਉਹ ਸਮਝਦਾ ਹੈ ਹਰ ਇੱਕ ਪਲ ਚੰਗਾ ਹੈ, ਹਰ ਇੱਕ ਪਲ ਵਧੀਆ ਵਾ, ਨਾ ਕੋਈ ਚੰਗਾ ਹੈ ਨਾ ਮਾੜਾ ਹੈ, ਹਰ ਇੱਕ ਪਲ ਉਹਦੇ ਹੁਕਮ 'ਚ ਆ। ਇਸੇ ਕਰਕੇ ਸਾਈ ਘੜੀ ਸੁਲੱਖਣੀ ਜਿਤ ਪ੍ਰਭ ਆਵੇ ਚਿੱਤ। ਹਰ ਉਹ ਘੜੀ, ਹਰ ਉਹ ਸਮਾਂ ਚੰਗਾ ਹੈ ਜਿਹੜਾ ਰੱਬ ਦੀ ਯਾਦ ਵਿੱਚ ਗੁਜ਼ਰਦਾ ਹੈ। ਸਾਹਿਬ ਜੀ ਅਗਲੀਆਂ ਪੰਕਤੀਆਂ 'ਚ ਕਰਦੇ ਨੇ ਗੱਲ, ਗੁਰਮੁਖ ਪਰਵਿਰਤ ਨਰਵਿਰਤ ਪਛਾਣੈ। ਗੁਰੂ ਜੀ ਦੇ ਦੱਸੇ ਰਾਹ ਤੇ ਤੁਰਨ ਵਾਲਾ ਮਨੁੱਖ ਪਹਿਚਾਣ ਲੈਂਦਾ ਹੈ ਕਿ ਕੀ ਛੱਡਣਾ ਹੈ ਤੇ ਕੀ ਗੁਣ ਕਰਨਾ ਹੈ, ਕੀ ਚੀਜ਼ ਧਾਰਨ ਕਰਨੀ। ਉਹਨੂੰ ਐਡੇ ਲੰਬੇ ਚੌੜੇ ਤਪ ਕਰਨ ਦੀ ਲੋੜ ਨਹੀਂ ਪੈਂਦੀ। ਜਿਹੜਾ ਗੁਰੂ ਦੇ ਦੱਸੇ ਜੀਵਨ ਨੂੰ ਅਪਣਾਉਣ ਲੱਗ ਪੈਂਦਾ ਨਾ, ਉਹ ਮਾੜੇ ਵਿਕਾਰ ਜੀਵਨ ਵਿੱਚੋਂ ਅਵਗੁਣ ਛੱਡਣ ਲੱਗ ਪੈਂਦਾ ਤੇ ਗੁਣਾਂ ਨੂੰ ਗ੍ਰਹਿਣ ਕਰਨ ਲੱਗ ਪੈਂਦਾ ਹੈ। ਉਹਦੇ ਅੰਦਰ ਗੁਣਾਂ ਦੀ ਪ੍ਰਾਪਤੀ ਹੋਣ ਲੱਗ ਪੈਂਦੀ ਹੈ। ਗੁਰਮੁਖ ਤਾਰੇ ਪਾਰ ਉਤਾਰੇ। ਗੁਰਮੁਖ ਮਨੁੱਖ ਜਿਹੜਾ ਗੁਰੂ ਦੇ ਬਚਨਾਂ ਦੀ ਕਮਾਈ ਕਰਦਾ ਹੈ, ਗੁਰੂ ਦੇ ਹੁਕਮ ਨੂੰ ਜੀਵਨ ਵਿੱਚ ਧਾਰਨ ਕਰਦਾ ਹੈ, ਉਹ ਹੋਰਨਾਂ ਨੂੰ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਦੇ ਲਈ ਪ੍ਰੇਰਿਤ ਕਰਦਾ ਹੈ। ਉਹ ਇਕੱਲਾ ਆਪ ਹੀ ਨਹੀਂ ਤਰਦਾ, ਹੋਰਨਾਂ ਨੂੰ ਵੀ ਨਾਲ, ਜਿਵੇਂ ਲੱਕੜ ਲੋਹੇ ਨੂੰ ਲੈ ਕੇ ਤਰ ਜਾਂਦੀ ਹੈ, ਐਵੇਂ ਗੁਰੂ ਦੀ ਮੱਤ ਤੇ ਤੁਰਨ ਵਾਲਾ ਗੁਰੂ ਦਾ ਸਿੱਖ ਆਪਣੇ ਜੀਵਨ ਨੂੰ ਸਾਧ ਕੇ, ਆਪਣੇ ਜੀਵਨ ਨੂੰ ਗੁਰੂ ਦੀ ਮੱਤ ਦੇ ਉੱਤੇ ਤੋਰ ਕੇ, ਦੂਜਿਆਂ ਦੀਆਂ ਬਾਹਾਂ ਫੜ ਕੇ ਵੀ ਉਹਨਾਂ ਨੂੰ ਵੀ ਪ੍ਰੇਰਣਾ ਕਰਕੇ ਆਪਣੇ ਨਾਲ ਲੈ ਤੁਰਦਾ ਹੈ। ਨਾਨਕ ਗੁਰਮੁਖ ਸ਼ਬਦ ਨਿਸਤਾਰੇ। ਹੇ ਨਾਨਕ, ਗੁਰੂ ਦੀ ਸਿੱਖਿਆ ਤੇ ਤੁਰਨ ਵਾਲਾ ਬੰਦਾ ਗੁਰੂ ਦੇ ਸ਼ਬਦ ਦੀ ਰਾਹੀਂ ਦੂਜਿਆਂ ਨੂੰ ਤਾਰ ਲੈਂਦਾ ਹੈ। ਉਹ ਗੁਰੂ ਦੇ ਸ਼ਬਦ ਨਾਲ ਸਾਰਿਆਂ ਨੂੰ ਜੋੜਦਾ ਹੈ। ਗੁਰੂ ਦੀ ਮੱਤ ਦਾ ਉਹਨਾਂ ਦੇ ਹਿਰਦੇ 'ਚ ਪ੍ਰਕਾਸ਼ ਹੋ ਜਾਂਦਾ ਹੈ ਤੇ ਉਹ ਸੱਚ ਦੇ ਰਾਹ ਨੂੰ ਅਪਣਾ ਕੇ ਆਪਣੇ ਜੀਵਨ ਨੂੰ ਸਫਲ ਬਣਾਉਂਦੇ ਨੇ। ਸੋ ਅੱਜ ਦੇ ਇਹ ਅੰਮ੍ਰਿਤਮਈ ਪਾਵਨ ਬਚਨ ਨੇ, 31 ਨੰਬਰ ਪੌੜੀ ਹੈ sidh gost ਦੀ, ਆਪ ਜੀ ਨੇ ਸਰਵਣ ਕੀਤੀ ਹੈ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।